ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਤੇ ਠੀਕ ਠਾਕ ਹੋਣੇ ਹੋ। ਤੇ ਤੁਹਾਡਾ ਸਵਾਗਤ ਹੈ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਮੱਕੀ ਦੇ ਪਿੱਛੇ ਦਿਸ ਨਹੀਂ ਰਹੀ ਹੋਣੀ, ਤੇ ਤੁਹਾਨੂੰ ਆਪਾਂ ਲੱਗੇ ਖਾਦ ਪਾਉਣ, ਕਿਉਂਕਿ ਮੀਂਹ ਨੇ ਥਾਂ ਥੋੜ੍ਹਾ ਦੱਬਤਾ ਵਾ ਤੇ ਮੱਕੀ ਕਿਉਂਕਿ ਪੀਲੀ ਹੋ ਜਾਣੀ ਆ ਫਿਰ ਸਾਰੀ। ਤੇ ਦਿਖਾਉਂਦੇ, ਮਿਲੋ ਆਪਣੇ ਜਵਾਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਲੋ ਜੀ, ਮੱਕੀ ਆਪਣੀ ਐਦਾਂ ਦੀ ਦਿਖਦੀ ਜੇ, ਕਰੋ ਚੈੱਕ। ਤੇ ਹੁਣ ਉਹ ਨਾ ਇਹ ਹੈਗੀ ਪੈਲੀਆਂ ਚੀਕਣੀਆਂ ਤੇ ਪਾਣੀ ਲਾ ਦਾਂਗੇ ਤੇ ਜਿੱਥੇ ਕੋਈ ਦਾਣਾ ਲੱਗਣ ਵਾਲਾ ਆ, ਉਹ ਵੀ ਲਾ ਦਿਆਂਗੇ। ਤੇ ਚਲੋ ਮਿਲਦੇ ਆ ਤੁਹਾਨੂੰ ਖਾਦ ਪਾਵਾਂਗੇ। ਆਹ ਦੇਖੋ, ਇਹਦਾ ਗਰਾਂਡੀ ਹੈਗੀ ਹਰ ਮੱਕੀ ਐਦਾਂ ਨਿਕਲ ਆਊ। ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਆਹ ਖੜਾ ਆਪਣਾ ਜੌਂਡੀਅਰ, ਵੱਡਾ ਜੌਂਡੀਅਰ ਤੇ ਆਪਣਾ ਛੋਟਾ ਜੌਂਡੀਅਰ। ਲਓ ਜੀ, ਇੱਧਰ ਬੰਦੇ ਸਾਡੇ ਆਏ ਆ ਤੇ ਇੱਧਰ ਨਾ ਕਹਿੰਦੇ ਆ ਵੀ ਤੇਲ ਚੋਣਾ ਵਾ, ਤੇ ਹੁਣ ਤੇਲ ਚੋਣ ਡੇ। ਇਹ ਉਹ ਵੇਖੋ, ਉਹ ਬੋਤਲ ਤੇਲ ਦੀ ਨਾਲ ਦਿਓ, ਅਸੀਂ ਪਕੌੜੇ ਵੀ ਕੱਢਣੇ ਫਿਰ ਜਾ ਕੇ। ਕਿਉਂ ਚਾਚਾ? ਕੁਛ ਨਹੀਂ ਹੁੰਦਾ। ਲਓ ਜੀ, ਆਪਾਂ ਚੱਲੇ ਪੱਠੇ ਲੈਣ। ਇੱਕ ਤੇ ਆ 12 ਡੰਗਰਾਂ ਨੇ ਨਾ, ਚਲੋ ਆਪਾਂ ਮਾਰਦੇ ਨਹੀਂ, ਪਰੇਸ਼ਾਨ ਬਹੁਤ ਕੀਤਾ ਵਾ। ਤੇ ਆਹ ਦੇਖੋ, ਤੇ ਇੱਕ ਉਹ ਕੋਈ ਲੈ ਗਿਆ, ਤੇਲ ਕੱਢ ਕੇ ਲੈ ਗਿਆ ਟਰਾਂਸਫਾਰਮਰ ਚੋਂ। ਇਹਦਾ ਬਹੁਤ ਰੱਟਾ। ਪਰਾਂ ਕਰ, ਉੱਤੇ ਨਾ ਚੜ੍ਹ ਜੇ, ਉੱਤੇ ਨਾ ਚੜ੍ਹ ਜੇ, ਉੱਤੇ ਨਾ ਚੜ੍ਹ, ਤਾਰਾਂ ਤੋੜ ਦੇਣੀਆਂ।
ਮਾੜੇ ਖਿਡਾਰੀ ਅਸੀਂ ਨਹੀਂ ਲੈਣੇ ਭਰਾਵਾ।
ਲੋ ਜੀ, ਸਾਡੇ ਬੰਦੇ ਜਿਹੜੇ ਗੁੱਲੀ ਡੰਡਾ ਖੇਡਦੇ ਆ, ਗੁੱਲੀ ਡੰਡੇ ਦੇ ਨਜ਼ਾਰੇ ਲੈਣ ਡਏ ਆ। ਇੱਧਰ ਸਾਡਾ ਚਾਚਾ ਵੀ ਲੱਗਾ ਵਾ।
ਚੈਨਲ ਤੇ ਪਾਉਂਦਾ ਈ, ਉਹ ਆਪਣੇ ਵਿਊ ਲੈਣ ਡਿਆ ਇਰਮਾਨ।
ਉਹ ਲੱਗ ਗਈ, ਸੜ ਗਈ, ਸੜ ਗਈ ਬਈ, ਸੜ ਗਈ, ਵਾਰੀ ਸੜ ਗਈ। ਆ ਪ੍ਰਧਾਨ ਵੀ ਆ ਗਿਆ।
ਆਊਟ।
ਤੁਹਾਡੀ ਭੈਣ। ਇੱਧਰ ਮੈਚ ਲੱਗ ਗਿਆ।
ਪਰੇ ਜਾ।
ਓ ਜਾ ਫੌਜੀ, ਸਾਡਾ ਫੌਜੀ ਢਿੱਲਾ ਰਹਿ ਗਿਆ ਥੋੜ੍ਹਾ ਜਿਹਾ।
ਜ਼ੋਰ ਨਹੀਂ ਮਾਰਿਆ ਫੌਜੀ ਨੇ।
ਪੂਰਾ ਆਨੰਦ ਲੈਣ ਡੇ। ਓਏ ਹੋਏ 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 ਹੋਏ। ਪੂਰਾ ਗੁੱਲੀ ਡੰਡੇ ਦਾ ਮੈਚ ਪੂਰਾ। ਤੁਹਾਡੀ ਭੈਣ ਨੂੰ। ਫੌਜੀ ਇੱਕ ਵਾਰੀ ਜਾ, ਫੇਰ ਮੈਂ ਜਾਨਾ ਵਾਂ। ਫੇਰ ਮੈਨੂੰ ਜਾਣਾ ਹੀ ਪੈਣਾ ਲੱਗਦਾ ਅੱਗੇ ਕੱਪੜੇ ਲਾਹ ਕੇ।
ਵਿਊ ਜ਼ਿਆਦੇ ਨਾ ਲਿਆ ਕਰ। ਆ ਚੈਨਲ
ਵਾਰੀ ਲੈਣ ਦੇ ਜਾ। ਇਹ ਬੰਦਾ ਫੋਸੀ, ਇਹਨੇ ਕਿਹੜਾ ਖੇਡਿਆ ਕਦੀ। ਉਹ ਦੂਜਾ ਡੰਡਾ ਲੈ।
ਡੰਡਾ ਚਪਟੀ ਫੜ, ਚਪਟੀ ਜੀ।
ਚਪਟੀ ਫੜ ਆਹੋ। ਆ ਤੂੰ ਮਾਮਾ ਉਹਨੂੰ ਸਲਾਮਾਂ ਦੇ। ਚੱਲ ਸਾੜ ਫੌਜੀ। ਨਹੀਂ, ਦੂਜਾ ਡੰਡਾ ਰੱਖ। ਉਹ ਸੰਗੀ ਦਾ ਨਹੀਂ ਹੁੰਦਾ। ਸੰਗਣਾ ਸੁੰਗਣਾ ਨਹੀਂ ਹੈਗਾ, ਭਜਾਉਣਾ ਹੀ ਹੈ ਬਸ।
ਲਾ ਟੋਨਾ।
ਓ ਚੁੱਕ ਕੇ ਟੋਣਾ ਕਾਹਦੇ ਲਾ? ਪਹਿਲਾ ਟੋਣਾ ਉੱਥੇ ਲਾਇਆ ਕਰੋ, ਦੂਜਾ ਵਾ। ਜਾ ਭਰਾਵਾ।
ਭੱਜ ਕੇ ਹੋਇਆ ਨਾ।
ਹੁਣ ਗੁੱਲੀ ਲੱਭਦੇ ਫੋਨ ਵੀ ਗਵਾਚ ਗਿਆ।
ਚਲੋ ਆਜੋ ਲੱਭਦੇ ਆ।
ਫੋਨ ਲਾ ਸਹੀ।
ਫੋਨ ਲੱਭੋ।
ਪ੍ਰਧਾਨ, ਤੇਰੀ ਵਾਰੀ ਉਦਾਂ ਦੀ ਏ, ਕੁੜੀ ਆ ਵੀ ਲੈ ਗਿਆ ਬੰਦੇ ਦਾ ਫੋਨ।
ਵਾਰੀ ਤੇ ਤੇਰੀ ਆ ਓਏ, ਵਾਰੀ ਤੇ ਤੇਰੀ ਆ।
ਓ ਯਾਰ ਰੋਜ਼ ਸਾਰੇ ਜਣੇ ਬਾਹਰ ਆ ਜਾਓ, ਇੱਕ ਜਣਾ ਵੜੋ।
ਓਏ ਪੈਰ ਪੂਰ ਥੱਲੇ ਨਾ ਦੇ ਦਿਓ।
ਇੱਕ ਜਣਾ ਬਾਹਰ, ਸਾਰੇ ਜਣੇ ਬਾਹਰ ਆ ਜਾਓ। ਮਨਿੰਦਰ, ਤੂੰ ਬਾਹਰ ਆ ਜਾਓ ਇੱਕ ਮਿੰਟ।